ਕੈਪਟਨ ਅਮਰਿੰਦਰ ਸਿੰਘ ਤੇ ਪ੍ਰਤਾਪ ਸਿੰਘ ਬਾਜਵਾ ਦੀ ਦਿੱਲੀ ਦਰਬਾਰ 'ਚ ਹਾਜ਼ਰੀ ਤੋਂ ਬਾਅਦ ਜਲਦ ਹੋ ਸਕਦਾ ਹੈ ਪੰਜਾਬ ਕਾਂਗਰਸ ਦੇ ਢਾਂਚੇ ਵਿੱਚ ਬਦਲਾਅ। ਸੂਤਰਾਂ ਮੁਤਾਬਕ ਪੰਜਾਬ ਕਾਂਗਰਸ ਪ੍ਰਧਾਨ, ਵਿਧਾਇਕ ਦਲ ਦੇ ਨੇਤਾ ਸਮੇਤ ਅਹਿਮ ਅਹੁਦਿਆਂ 'ਚ ਹੋ ਸਕਦਾ ਹੈ ਬਦਲਾਅ ਦਾ ਐਲਾਨ। ਹਰਿਆਣਾ ਕਾਂਗਰਸ ਦੀਆਂ ਅਹੁਦੇਦਾਰੀਆਂ 'ਚ ਫੇਰਬਦਲ ਤੋਂ ਬਾਅਦ ਸੰਭਾਵਨਾਵਾਂ ਹੋਈਆਂ ਮਜ਼ਬੂਤ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਨਿਵਾਸ ਬਾਹਰ ਕੈਪਟਨ ਅਮਰਿੰਦਰ ਸਿੰਘ ਖੰਡ ਮਿੱਲਾਂ ਦੇ ਮਸਲੇ ਤੇ ਦੇਣਗੇ ਕੱਲ੍ਹ ਨੂੰ ਧਰਨਾ। ਮੁੱਖ ਮੰਤਰੀ ਬਾਦਲ ਨੇ ਕਿਹਾ, ਕੈਪਟਨ ਦੇ ਧਰਨੇ ਨਾਲ ਨਹੀਂ ਹੋਣ ਵਾਲਾ ਪੰਜਾਬ ਨੂੰ ਕੋਈ ਫਾਇਦਾ। ਕੈਪਟਨ ਦਾ ਧਰਨਾ ਮਹਿਜ਼ ਸਿਆਸੀ ਲੜਾਈ।
ਅਮਰਿੰਦਰ ਸਿੰਘ ਨੇ ਤਾਂ ਹੋਰ ਤਾਂ ਕੋਈ ਕਰਨਾ ਨਹੀਂ, ਜਾਂ ਤਾਂ ਕੋਈ ਉਹ ਕੀ ਧਰਨੇ ਨਾਲ ਉਹਦੇ ਨਾਲ ਕੀ ਹੋਊਗਾ, ਫਾਇਦਾ ਹੋਊਗਾ ਪੰਜਾਬ ਨੂੰ? ਜਦੋਂ ਆਪ ਸੀ ਉਦੋਂ ਤਾਂ ਕੁਝ ਕੀਤਾ ਨਹੀਂ।
ਪਟਿਆਲਾ ਦੇ ਪਿੰਡ ਰੀਤਖੇੜੀ ਨੇੜੇ ਸਾਬਕਾ ਕਰਨਲ ਦੇ ਖੇਤਾਂ 'ਚੋਂ ਹਥਿਆਰਾਂ ਦਾ ਵੱਡਾ ਜ਼ਖੀਰਾ ਬਰਾਮਦ। ਮਿਲੇ 4 ਮੋਰਟਾਰ ਸ਼ੈੱਲ, 2 ਹੈਂਡ ਗ੍ਰਨੇਡ, 1 ਰਾਈਫਲ ਅਤੇ ਕਰੀਬ 250 ਗੋਲੀਆਂ। 1971 ਦੀ ਜੰਗ ਸਮੇਂ ਦੇ ਦੱਸੇ ਜਾ ਰਹੇ ਨੇ ਹਥਿਆਰ, ਜਾਂਚ ਜਾਰੀ।
ਤੇ ਲੈਫਟੀਨੈਂਟ ਕਰਨਲ ਗੁਰਚਰਨ ਸਿੰਘ ਜਿਹੜੇ ਨੇ ਆਰਮੀ ਚੋਂ ਰਿਟਾਇਰ ਹੋਏ ਨੇ, ਉਹ ਰਹਿੰਦੇ ਨੇ ਤੇ ਉਹਨਾਂ ਦਾ ਕੁਝ ਅਸਲਾ, ਐਮੂਨੀਸ਼ਨ ਜਿਹੜਾ ਹੈ ਜੋ ਆਰਮੀ ਵਿੱਚੋਂ ਲੈ ਕੇ ਆਏ ਸੀਗੇ, ਵੀ ਉਹਨਾਂ ਦੇ ਖੇਤਾਂ ਦੇ ਵਿੱਚ ਦੱਬਿਆ ਹੋਇਆ।
ਪੰਜਾਬ ਦੀਆਂ ਰਸੋਈਆਂ 'ਚ ਲੱਗੇਗਾ ਅਫਗਾਨੀ ਪਿਆਜ਼ ਦਾ ਤੜਕਾ। ਪੰਜਾਬ ਦੇ ਵਪਾਰੀਆਂ ਨੇ ਮੰਗਵਾਇਆ ਅਫਗਾਨਿਸਤਾਨ ਤੋਂ ਪਿਆਜ਼। 25 ਟਰੱਕ ਅਟਾਰੀ ਸਰਹੱਦ ਜ਼ਰੀਏ ਭਾਰਤ ਪਹੁੰਚੇ। ਅਫਗਾਨੀ ਪਿਆਜ਼ ਦੇ ਇੰਪੋਰਟ ਨਾਲ ਘਟ ਸਕਦੀ ਹੈ ਪੰਜਾਬ 'ਚ ਪਿਆਜ਼ ਦੀ ਕੀਮਤ।
इस हफ्ते और 50, 60, 70 गाड़ियों का आ सकती हैं। उससे रेट डेफिनेटली अब कम से कम अमृतसर और पंजाब में कम होंगे।
ਕੋਲੰਬੋ ਟੈਸਟ ਦੇ ਪਹਿਲੇ ਦਿਨ ਟੀਮ ਇੰਡੀਆ ਨੇ ਬਣਾਈਆਂ 319 ਦੌੜਾਂ, ਭਾਰਤ ਦੇ 6 ਵਿਕਟ ਡਿੱਗੇ। ਲੋਕੇਸ਼ ਰਾਹੁਲ ਨੇ ਖੇਡੀ 108 ਦੌੜਾਂ ਦੀ ਸ਼ਾਨਦਾਰ ਪਾਰੀ। ਕਪਤਾਨ ਕੋਹਲੀ ਤੇ ਰੋਹਿਤ ਸ਼ਰਮਾ ਨੇ ਜੜੇ ਅਰਧ ਸੈਂਕੜੇ।